ਹਵਾ ਦੇ ਵਿੱਚ ਢੋਲ ਦੀ ਗੂੰਜ ਸੀ, ਜਿਵੇਂ ਪੂਰਾ ਪਿੰਡ ਜਸ਼ਨ ਦੇ ਰੰਗ ਵਿੱਚ ਡੁੱਬਿਆ ਹੋਵੇ। ਗੁਰਦਾਸਪੁਰ ਦੇ ਨਿੱਕੇ ਜਿਹੇ ਪਿੰਡ ਬਸਤੀ ਸਰਾਂ ਦੇ ਵਿੱਚ ਅੱਜ ਚਹਿਲ-ਪਹਿਲ ਦਾ ਮਾਹੌਲ ਸੀ। ਸੜਕਾਂ ਤੇ ਲਾਲ ਪੀਲੀਆਂ ਝੰਡੀਆਂ ਲਹਿਰਾਉਂਦੀਆਂ ਸਨ ਅਤੇ ਬੁੱਢੇ ਜਵਾਨ ਸਾਰੇ ਮੇਰੀ ਬਰਾਤ ਦੇ ਨਾਲ ਥਿਰਕ ਰਹੇ ਸਨ। ਮੇਰਾ ਨਾਮ ਸੁਖਵਿੰਦਰ ਸਿੰਘ, ਪਰ ਪਿੰਡ ਦੇ ਵਿੱਚ ਸਾਰੇ ਮੈਨੂੰ ਸੁੱਖਾ ਕਹਿੰਦੇ ਨੇ। ਮਿਸਤਰੀਆਂ ਦੇ ਘਰ ਦਾ ਮੁੰਡਾ, ਜਿਸ ਦੀ ਜ਼ਿੰਦਗੀ ਦੇ ਵਿੱਚ ਸਿਰਫ ਮਿਹਨਤ ਅਤੇ ਉਮੀਦ ਸੀ। ਅੱਜ ਮੇਰਾ ਵਿਆਹ ਸੀ। ਇੱਕ ਅਜੀਬ ਜਿਹੀ ਖੁਸ਼ੀ ਸਾਰੇ ਮਨ ਦੇ ਵਿੱਚ ਛਾਈ ਹੋਈ ਸੀ। ਮੇਰੀ ਬਰਾਤ, ਜਿਹੜੀ ਸਾਡੇ ਪਿੰਡ ਚੋਂ ਨਿਕਲ ਕੇ ਖਹਿੜੇ ਵਾਲਿਆਂ ਦੇ ਪਿੰਡ ਜਾ ਰਹੀ ਸੀ, ਪੂਰੇ ਜੋਸ਼ ਨਾਲ ਅੱਗੇ ਵਧ ਰਹੀ ਸੀ। ਮੇਰੇ ਚਾਚੇ ਦੀ ਗੱਡੀ ਵਿੱਚ ਬੈਠੇ ਮੁੰਡੇ ਗੀਤ ਗਾ ਰਹੇ ਸਨ। ਮੇਰਾ ਜਿਗਰੀ ਦੋਸਤ ਮਿੰਟੂ ਸੜਕ ਤੇ ਭੰਗੜਾ ਪਾਉਂਦਾ ਜਾ ਰਿਹਾ ਸੀ। ਪਰ ਜਿਵੇਂ ਹੀ ਅਸੀਂ ਖਹਿੜੇ ਵਾਲਿਆਂ ਦੇ ਪਿੰਡ ਪਹੁੰਚੇ, ਮੇਰਾ ਦਿਲ ਜ਼ੋਰ ਨਾਲ ਧੜਕਣ ਲੱਗਾ। ਸਾਹਮਣੇ ਵਿਆਹ ਵਾਲੀ ਥਾਂ ਤੇ ਇੱਕ ਨਹੀਂ, ਸਗੋਂ ਦੋ ਦੋ ਟੈਂਟ ਖੜ੍ਹੇ ਸਨ। ਇੱਕ ਟੈਂਟ ਦੇ ਬਾਹਰ ਗੁਲਾਬ ਦੀਆਂ ਮਾਲਾਵਾਂ, ਝੁੱਲੀਆਂ ਮਿਲੀਆਂ ਲਾਈਟਾਂ ਅਤੇ ਰਿਸ਼ਤੇਦਾਰਾਂ ਦੀ ਭੀੜ। ਦੂਜੇ ਟੈਂਟ ਵਿੱਚ ਵੀ ਬਿਲਕੁਲ ਇਹੋ ਜਿਹਾ ਜਸ਼ਨ। ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਹ ਕੀ ਸੀ? ਮੇਰੇ ਚਾਚੇ ਨੇ ਮੁੱਛਾਂ ਨੂੰ ਤਾਅ ਦਿੱਤਾ ਅਤੇ ਕਿਹਾ, "ਓ ਸੁੱਖੇ, ਇਹ ਕੀ ਡਰਾਮਾ ਹੈ? ਤੂੰ ਤਾਂ ਇੱਕ ਵਹੁਟੀ ਨਾਲ ਵਿਆਹ ਕਰਨਾ ਸੀ, ਇਹ ਦੋ ਦੋ ਟੈਂਟ ਕਿਸ ਗੱਲ ਦੇ ਨੇ?" ਮੈਂ ਘੋੜੀ ਤੇ ਬੈਠਾ ਬੈਠਾ ਸਿਰਫ ਅੱਖਾਂ ਮੀਚ ਲਈਆਂ। ਜਦੋਂ ਮੈਂ ਨੇੜੇ ਗਿਆ ਤਾਂ ਸੁਣਿਆ ਦੋਵੇਂ ਟੈਂਟਾਂ ਵਿੱਚ ਵਹੁਟੀਆਂ ਤਿਆਰ ਬੈਠੀਆਂ ਨੇ ਮੇਰੇ ਲਈ। ਹਾਂ, ਸੁਣ ਕੇ ਤੁਹਾਡਾ ਦਿਲ ਵੀ ਧੱਕ ਧੱਕ ਕਰ ਰਿਹਾ ਹੋਵੇਗਾ। ਇੱਕ ਮੁੰਡੇ ਲਈ ਦੋ ਵਹੁਟੀਆਂ, ਇਹ ਸਿਆਪਾ ਕਿਵੇਂ ਵਾਪਰਿਆ? ਕਿਸ ਦੀ ਗਲਤੀ ਸੀ? ਅਤੇ ਜਦੋਂ ਮੈਂ ਇਹਨਾਂ ਦੋਵੇਂ ਵਹੁਟੀਆਂ ਨਾਲ ਘਰ ਪਹੁੰਚਿਆ ਤਾਂ ਜੋ ਹੋਇਆ ਉਸਨੇ ਸਾਰੇ ਪਿੰਡ ਨੂੰ ਹਿਲਾ ਕੇ ਰੱਖ ਦਿੱਤਾ। ਕੀ ਸੀ ਇਹ ਗੁੰਝਲ? ਕਿਵੇਂ ਬਣਿਆ ਇਹ ਸਾਰਾ ਝੰਜਟ ਅਤੇ ਕੀ ਸੀ ਇਸ ਦਾ ਹੱਲ? ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਇਸ ਮਿਸਤਰੀਆਂ ਦੇ ਮੁੰਡੇ ਦੀ ਕਹਾਣੀ ਵਿੱਚ ਅੱਗੇ ਕੀ ਵਾਪਰਿਆ, ਤਾਂ ਅਖੀਰ ਤੱਕ ਜੁੜੇ ਰਹੋ ਜੀ ਮੇਰੇ ਨਾਲ। ਪਰ ਸੁਣਨ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰੋ ਅਤੇ ਨਾਲ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਅਜਿਹੀਆਂ video ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਮੇਰਾ ਪਿੰਡ ਗੁਰਦਾਸਪੁਰ ਦੇ ਨੇੜੇ ਇੱਕ ਅਜਿਹੀ ਥਾਂ ਹੈ ਜਿੱਥੇ ਸਵੇਰੇ ਸਵੇਰੇ ਖੇਤਾਂ ਦੇ ਵਿਚਕਾਰ ਮਿਰਚਾਂ ਦੀ ਮਹਿਕ ਅਤੇ ਸ਼ਾਮ ਨੂੰ ਗਵਾਂਢੀਆਂ ਦੀਆਂ ਗੱਲਾਂ ਬਾਤਾਂ ਦੀ ਰੌਣਕ ਹੁੰਦੀ। ਮੈਂ ਸੁਖਵਿੰਦਰ ਸਿੰਘ, ਪੈਂਤੀ ਸਾਲ ਦਾ, ਅਜੇ ਤੱਕ ਕੁਆਰਾ। ਮੇਰੀ ਮਾਂ ਸੱਤ ਸਾਲ ਪਹਿਲਾਂ ਸਾਨੂੰ ਛੱਡ ਕੇ ਰੱਬ ਨੂੰ ਪਿਆਰੀ ਹੋ ਗਈ। ਮੇਰੇ ਪਿਓ ਬੰਤਾ ਸਿੰਘ ਦੀ ਸਿਹਤ ਐਸੀ ਖਰਾਬ ਹੈ ਕਿ ਉਹ ਬਿਸਤਰੇ ਤੇ ਪਏ ਨੇ। ਡਾਕਟਰ ਨੇ ਕਿਹਾ ਸੀ ਵੀ ਬੰਤੇ ਦੀਆਂ ਸਾਹਾਂ ਹੁਣ ਗਿਣਤੀ ਦੀਆਂ ਨੇ। ਪਿਓ ਦੀ ਇੱਕੋ ਇੱਛਾ ਸੀ, ਮੇਰਾ ਵਿਆਹ ਵੇਖਣਾ, ਪਰ ਮੇਰੇ ਲਈ ਵਿਆਹ ਸਿਰਫ ਇੱਕ ਸੁਪਨਾ ਸੀ। ਮੈਂ ਦਿੱਖ ਵਿੱਚ ਸਧਾਰਨ, ਨਾ ਮੇਰੇ ਕੋਲ ਪੱਕੀ ਨੌਕਰੀ, ਨਾ ਜ਼ਮੀਨ ਅਤੇ ਨਾ ਹੀ ਪੈਸਾ। ਕਦੇ ਮਿਸਤਰੀ ਦਾ ਕੰਮ, ਕਦੇ ਖੇਤਾਂ ਵਿੱਚ ਮਜ਼ਦੂਰੀ ਅਤੇ ਕਦੇ ਪਿੰਡ ਦੀ ਸਰਾਂ ਵਾਲੀ ਤੇ ਚਾਹ ਦੀ ਰੇਹੜੀ। ਸਾਡੇ ਘਰ ਦੀ ਇੱਕੋ ਕੰਧ ਉਸ ਤੇ ਵੀ ਮੀਂਹ ਦੇ ਨਿਸ਼ਾਨ ਅਤੇ ਦੂਜੇ ਪਾਸੇ ਪਿਓ ਦੀਆਂ ਦਵਾਈਆਂ ਦਾ ਢੇਰ। ਮੇਰੀ ਛੋਟੀ ਭੈਣ ਸੀਮੋ, ਜਿਹੜੀ ਵਿਆਹੀ ਹੋਈ ਸੀ, ਮੈਨੂੰ ਹਮੇਸ਼ਾ ਸਮਝਾਉਂਦੀ, "ਭਾਜੀ, ਹਿੰਮਤ ਨਾ ਹਾਰ, ਤੇਰੇ ਲਈ ਵੀ ਕੋਈ ਸੋਹਣੀ ਕੁੜੀ ਮਿਲੇਗੀ।" ਪਰ ਹਰ ਵਾਰ ਜਦੋਂ ਵੀ ਕੋਈ ਰਿਸ਼ਤਾ ਲੈ ਕੇ ਆਉਂਦਾ ਤਾਂ ਮੇਰੀ ਹਾਲਾਤ ਦੇਖ ਕੇ ਲੜਕੀ ਵਾਲੇ ਖੜੇ ਪੈਰ ਮੁੱਕਰ ਜਾਂਦੇ। "ਸੁੱਖੇ ਕੋਲ ਕੁਝ ਨਹੀਂ ਹੈ, ਇਹ ਸਾਡੀ ਧੀ ਨੂੰ ਕੀ ਦੇਵੇਗਾ?" ਇਹ ਸੁਣਦੇ ਸੁਣਦੇ ਮੇਰਾ ਦਿਲ ਟੁੱਟ ਚੁੱਕਾ ਸੀ। ਇੱਕ ਸਾਵਣ ਮਹੀਨੇ ਦੀ ਸ਼ਾਮ ਮੈਂ ਚਾਹ ਦੀ ਰੇਹੜੀ ਤੇ ਬੈਠਾ ਸੀ। ਮੀਂਹ ਦੀਆਂ ਬੂੰਦਾਂ ਟਿੰਡ ਤੇ ਵੱਜ ਰਹੀਆਂ ਸਨ ਅਤੇ ਮੇਰੇ ਦਿਲ ਵਿੱਚ ਉਦਾਸੀ। ਉਦੋਂ ਹੀ ਇੱਕ ਬੰਦਾ ਚਿੱਟੀ ਪੱਗ, ਮੂੰਹ ਤੇ ਮੁਸਕਰਾਹਟ ਅਤੇ ਹੱਥਾਂ ਦੇ ਵਿੱਚ ਇੱਕ ਡਾਇਰੀ ਲੈ ਕੇ ਆਇਆ। ਨਾਮ ਸੀ ਉਸ ਦਾ ਬੀਰ ਸਿੰਘ, ਪਰ ਪਿੰਡ ਵਾਲੇ ਸਾਰੇ ਉਸ ਨੂੰ ਬੀਰੂ ਵਿਚੋਲਾ ਕਹਿੰਦੇ ਸਨ। ਬੀਰੂ ਦੀ ਜ਼ੁਬਾਨ ਸ਼ਹਿਦ ਵਰਗੀ ਮਿੱਠੀ ਅਤੇ ਦਿਮਾਗ ਚੱਕਰਬਾਜ਼ ਸੀ। ਉਸ ਦੀ ਡਾਇਰੀ ਵਿੱਚ ਪੰਜਾਬ ਦੇ ਅੱਧੇ ਰਿਸ਼ਤਿਆਂ ਦਾ ਹਿਸਾਬ ਸੀ। ਬੀਰੂ ਨੇ ਮੇਰੇ ਮੋਢੇ ਤੇ ਹੱਥ ਰੱਖਿਆ ਅਤੇ ਕਿਹਾ, "ਓ ਸੁੱਖੇ, ਮੈਂ ਸੁਣਿਆ ਵੀ ਤੇਰਾ ਵਿਆਹ ਨਹੀਂ ਹੁੰਦਾ, ਪਰ ਤੂੰ ਫਿਕਰ ਨਾ ਕਰ, ਮੈਂ ਬੀਰੂ ਵਿਚੋਲਾ ਤੇਰਾ ਵਿਆਹ ਪੱਕਾ ਕਰਵਾਵਾਂਗਾ।" ਮੈਂ ਹੱਸ ਪਿਆ, "ਓ ਬੀਰੂ ਜੀ, ਮੇਰੇ ਵਰਗੇ ਮੁੰਡੇ ਨਾਲ ਭਲਾ ਕੌਣ ਵਿਆਹ ਕਰੇਗਾ? ਨਾ ਮੇਰੇ ਕੋਲ ਪੈਸਾ, ਨਾ ਮੇਰੀ ਸੂਰਤ ਚੰਗੀ ਅਤੇ ਨਾ ਹੀ ਮੇਰੇ ਨਸੀਬ।" ਪਰ ਬੀਰੂ ਦੀਆਂ ਅੱਖਾਂ ਵਿੱਚ ਚਮਕ ਸੀ। ਉਸਨੇ ਕਿਹਾ, "ਓ ਸੁੱਖੇ, ਮੈਂ ਤੈਨੂੰ ਅਜਿਹੀ ਕੁੜੀ ਲੱਭ ਕੇ ਦਿਆਂਗਾ ਜਿਹੜੀ ਤੇਰੀ ਮਿਹਨਤ ਨੂੰ ਸਲਾਮ ਕਰੇ, ਬਸ ਮੇਰੀ ਫੀਸ ਦੇਣੀ ਪਵੇਗੀ।" ਮੈਂ ਸੋਚਾਂ ਵਿੱਚ ਪੈ ਗਿਆ। ਮੇਰੇ ਕੋਲ ਪੈਸੇ ਨਹੀਂ ਹਨ, ਪਰ ਪਿਓ ਦੀ ਬਿਮਾਰੀ ਅਤੇ ਉਹਨਾਂ ਦੀ ਆਖਰੀ ਇੱਛਾ ਨੇ ਮੈਨੂੰ ਹਿੰਮਤ ਦਿੱਤੀ। ਮੈਂ ਕਿਹਾ, "ਬੀਰੂ ਜੀ, ਜੇ ਤੁਸੀਂ ਸੱਚਮੁੱਚ ਮੇਰਾ ਵਿਆਹ ਪੱਕਾ ਕਰ ਦਿੱਤਾ ਨਾ, ਤਾਂ ਮੈਂ ਖੇਤਾਂ ਵਿੱਚ ਮਜ਼ਦੂਰੀ ਕਰਕੇ ਵੀ ਤੁਹਾਡੀ ਫੀਸ ਦਿਆਂਗਾ।" ਇੱਧਰ ਬੀਰੂ ਵਿਚੋਲੇ ਨੇ ਆਪਣਾ ਜਾਲ ਵਿਛਾਉਣਾ ਸ਼ੁਰੂ ਕਰ ਦਿੱਤਾ। ਉਹ ਪਿੰਡ-ਪਿੰਡ ਘੁੰਮਿਆ ਮੇਰੇ ਲਈ ਰਿਸ਼ਤੇ ਲੱਭਣ। ਪਰ ਬੀਰੂ ਦੀ ਇੱਕ ਆਦਤ ਸੀ, ਉਹ ਹਮੇਸ਼ਾ ਬੈਕਅਪ ਪਲਾਨ ਬਣਾਉਂਦਾ ਸੀ। ਉਹ ਸੋਚਦਾ ਸੀ, ਜੇਕਰ ਇੱਕ ਰਿਸ਼ਤਾ ਨਾ ਜੰਮਿਆ ਤਾਂ ਦੂਜਾ ਤਾਂ ਜੰਮੇਗਾ। ਇਸ ਚੱਕਰ ਦੇ ਵਿੱਚ ਉਹਨੇ ਇੱਕ ਨਹੀਂ, ਸਗੋਂ ਕਈ ਰਿਸ਼ਤਿਆਂ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਪਹਿਲਾ ਰਿਸ਼ਤਾ ਸੀ ਜਸਪ੍ਰੀਤ ਕੌਰ ਦਾ, ਖੈੜੇ ਵਾਲਿਆਂ ਦੀ ਧੀ। ਜਸਪ੍ਰੀਤ ਅਠਾਈ ਸਾਲ ਦੀ, ਸਮਝਦਾਰ ਅਤੇ ਸੋਹਣੀ। ਉਸ ਦੇ ਪਿਓ ਮਹਿੰਦਰ ਸਿੰਘ ਦੀ ਖੇਤੀ ਸੀ, ਪਰ ਕਰਜ਼ੇ ਨੇ ਉਹਨਾਂ ਨੂੰ ਪਰੇਸ਼ਾਨ ਕਰਕੇ ਰੱਖਿਆ ਸੀ। ਬੀਰੂ ਨੇ ਮਹਿੰਦਰ ਸਿੰਘ ਨੂੰ ਕਿਹਾ, "ਉਹ ਸੁੱਖਾ ਇੱਕ ਸਿੱਧਾ ਸਾਦਾ ਮੁੰਡਾ ਹੈ ਜਿਹੜਾ ਤੁਹਾਡੀ ਧੀ ਦਾ ਪੂਰਾ ਖਿਆਲ ਰੱਖੇਗਾ।" ਮਹਿੰਦਰ ਸਿੰਘ ਨੇ ਬੀਰੂ ਦੀਆਂ ਮਿੱਠੀਆਂ ਗੱਲਾਂ ਤੇ ਭਰੋਸਾ ਕਰ ਲਿਆ ਅਤੇ ਰਿਸ਼ਤਾ ਪੱਕਾ ਹੋ ਗਿਆ। ਦੂਜਾ ਰਿਸ਼ਤਾ ਸੀ ਸਿਮਰਨ ਕੌਰ ਦਾ, ਜਿਹੜੀ ਖੈੜੇ ਦੇ ਦੂਜੇ ਪਾਸੇ ਰਹਿੰਦੀ ਸੀ। ਸਿਮਰਨ ਛੱਬੀ ਸਾਲ ਦੀ ਸੀ, ਥੋੜ੍ਹੀ ਜਿਹੀ ਜਿੱਦੀ ਪਰ ਦਿਲ ਦੀ ਸਾਫ਼। ਉਸ ਦੇ ਪਿਓ ਜਗਤਾਰ ਸਿੰਘ ਨੂੰ ਵੀ ਬੀਰੂ ਨੇ ਇਹੀ ਕਿਹਾ ਵੀ ਸੁੱਖਾ ਮਿਹਨਤੀ ਹੈ ਅਤੇ ਉਹਨਾਂ ਦੀ ਧੀ ਦੀ ਜ਼ਿੰਦਗੀ ਸੁਖੀ ਹੋਵੇਗੀ। ਜਗਤਾਰ ਸਿੰਘ ਨੇ ਵੀ ਰਿਸ਼ਤਾ ਪੱਕਾ ਕਰ ਦਿੱਤਾ। ਪਰ ਬੀਰੂ ਨੇ ਇੱਕ ਵੱਡੀ ਗਲਤੀ ਕੀਤੀ। ਉਹਨੇ ਮੈਨੂੰ ਦੱਸਿਆ ਵੀ ਦੋਵੇਂ ਰਿਸ਼ਤੇ ਅਜੇ ਪੱਕੇ ਨਹੀਂ ਹਨ ਅਤੇ ਮੈਂ ਦੋਵੇਂ ਪਰਿਵਾਰਾਂ ਨੂੰ ਮਿਲਣ ਜਾਵਾਂ। ਉਹ ਸੋਚ ਰਿਹਾ ਸੀ ਵੀ ਜੇ ਇੱਕ ਪਰਿਵਾਰ ਮੁੱਕਰ ਗਿਆ ਤਾਂ ਦੂਜਾ ਤਾਂ ਰਹੇਗਾ। ਉਹਦੀ ਇਹ ਚਾਲਬਾਜ਼ੀ ਮੇਰੀ ਜ਼ਿੰਦਗੀ ਹਮੇਸ਼ਾ ਦੇ ਲਈ ਬਦਲਣ ਵਾਲੀ ਸੀ। ਇਹ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਬੀਰੂ ਨੇ ਮੈਨੂੰ ਪਹਿਲਾਂ ਜਸਪ੍ਰੀਤ ਨੂੰ ਮਿਲਣ ਲਈ ਭੇਜਿਆ। ਮੈਂ ਉਹਨਾਂ ਦੇ ਘਰ ਗਿਆ। ਜਸਪ੍ਰੀਤ ਦੀ ਮੁਸਕਰਾਹਟ ਅਤੇ ਸਮਝਦਾਰੀ ਨੇ ਮੇਰਾ ਦਿਲ ਜਿੱਤ ਲਿਆ। ਉਸ ਦੇ ਪਿਓ ਨੇ ਮੈਨੂੰ ਆਪਣੇ ਖੇਤ ਦਿਖਾਏ ਅਤੇ ਮੈਂ ਸੋਚਿਆ, ਇਹੀ ਹੈ ਮੇਰੀ ਜ਼ਿੰਦਗੀ ਦੀ ਸਾਥਣ। ਮੈਂ ਬੀਰੂ ਨੂੰ ਕਿਹਾ, "ਉਹ ਬੀਰੂ ਜੀ, ਜਸਪ੍ਰੀਤ ਵਾਲਾ ਰਿਸ਼ਤਾ ਪੱਕਾ ਕਰੋ, ਸਿਮਰਨ ਵਾਲੇ ਰਿਸ਼ਤੇ ਦੀ ਕੋਈ ਲੋੜ ਨਹੀਂ ਹੈ।" ਪਰ ਬੀਰੂ ਨੇ ਮੁਸਕਰਾਉਂਦੇ ਹੋਏ ਕਿਹਾ, "ਸੁੱਖੇ, ਤੂੰ ਇੱਕ ਵਾਰ ਸਿਮਰਨ ਨੂੰ ਵੀ ਮਿਲ ਲੈ। ਜੇ ਜਸਪ੍ਰੀਤ ਵਾਲੇ ਮੁੱਕਰ ਗਏ, ਜਿਵੇਂ ਤੇਰੇ ਪਹਿਲਾਂ ਵਾਲੇ ਮੁੱਕਰੇ ਹਨ, ਤਾਂ ਤੇਰੇ ਕੋਲ ਇੱਕ ਬੈਕਅਪ ਹੋਵੇਗਾ ਅਤੇ ਤੇਰਾ ਵਿਆਹ ਇਸ ਤਰ੍ਹਾਂ ਪੱਕਾ ਹੋ ਜਾਵੇਗਾ।" ਮੈਂ ਸੋਚਾਂ ਵਿੱਚ ਪੈ ਗਿਆ। ਮੇਰੇ ਦਿਮਾਗ ਵਿੱਚ ਸਾਰੇ ਪੁਰਾਣੇ ਰਿਸ਼ਤਿਆਂ ਦੀਆਂ ਨਾਕਾਮੀਆਂ ਘੁੰਮਣ ਲੱਗ ਪਈਆਂ। ਮੈਂ ਸੋਚਿਆ ਵੀ ਗੱਲ ਸਹੀ ਹੈ, ਜੇ ਜਸਪ੍ਰੀਤ ਵਾਲੇ ਮੁੱਕਰ ਗਏ ਤਾਂ ਮੇਰੇ ਪਿਓ ਦੀ ਇੱਛਾ ਕੌਣ ਪੂਰੀ ਕਰੇਗਾ? ਮੈਂ ਬੀਰੂ ਦੀ ਗੱਲ ਮੰਨ ਲਈ ਅਤੇ ਸਿਮਰਨ ਨੂੰ ਮਿਲਣ ਚਲਾ ਗਿਆ। ਸਿਮਰਨ ਦੇ ਘਰ ਦਾ ਮਾਹੌਲ ਬੜਾ ਗਰਮਜੋਸ਼ੀ ਵਾਲਾ ਸੀ। ਉਹਨਾਂ ਦੀ ਮਾਂ ਨੇ ਮੈਨੂੰ ਗੁੜ ਦੀਆਂ ਪਿੰਨੀਆਂ ਖਵਾਈਆਂ ਅਤੇ ਸਿਮਰਨ ਦੀ ਛੋਟੀ ਭੈਣ ਨੇ ਮੇਰੇ ਨਾਲ ਮਜ਼ਾਕ ਕੀਤਾ। ਸਿਮਰਨ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਉਸਨੇ ਮੈਨੂੰ ਆਪਣੇ ਪਰਿਵਾਰ ਦੀਆਂ ਮੁਸ਼ਕਲਾਂ ਦੱਸੀਆਂ ਕਿ ਉਹਨਾਂ ਦੇ ਪਿਓ ਦੀ ਖੇਤੀ ਵਿੱਚ ਬੜਾ ਨੁਕਸਾਨ ਹੋਇਆ ਅਤੇ ਉਹਨਾਂ ਨੂੰ ਮੇਰੇ ਵਰਗੇ ਸਿੱਧੇ ਸਾਦੇ ਮੁੰਡੇ ਦੀ ਲੋੜ ਸੀ। ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਭਾਵੁਕ ਹੋ ਗਿਆ। ਉਹਨਾਂ ਦੇ ਘਰ ਦੀ ਸਾਦਗੀ ਅਤੇ ਗਰਮਜੋਸ਼ੀ ਨੇ ਮੇਰਾ ਦਿਲ ਬਿਲਕੁਲ ਪਿਘਲਾ ਦਿੱਤਾ। ਮੈਂ ਸਿਮਰਨ ਨੂੰ ਨਾ ਕਹਿਣ ਦੀ ਹਿੰਮਤ ਨਹੀਂ ਜੁਟਾ ਪਾਇਆ। ਮੇਰੇ ਦਿਲ ਵਿੱਚ ਡਰ ਸੀ ਵੀ ਜੇ ਮੈਂ ਸਿਮਰਨ ਨੂੰ ਨਾ ਕਹਿ ਬੈਠਾ ਤਾਂ ਜਸਪ੍ਰੀਤ ਵਾਲੇ ਮੁੱਕਰ ਗਏ ਤਾਂ ਫਿਰ ਮੇਰਾ ਵਿਆਹ ਨਹੀਂ ਹੋਣਾ। ਮੈਂ ਬੀਰੂ ਨੂੰ ਕਿਹਾ, "ਬੀਰੂ ਜੀ, ਮੈਂ ਸਿਮਰਨ ਨੂੰ ਨਾ ਨਹੀਂ ਕਹਿ ਸਕਦਾ, ਪਰ ਮੈਂ ਜਸਪ੍ਰੀਤ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ।" ਬੀਰੂ ਨੇ ਮੂੰਹ ਬਣਾਇਆ ਅਤੇ ਕਿਹਾ, "ਸੁੱਖੇ, ਤੂੰ ਵੱਡੀ ਗਲਤੀ ਕਰ ਰਿਹਾ ਹੈ। ਦੋਵੇਂ ਪਰਿਵਾਰਾਂ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਜੇ ਤੂੰ ਹੁਣ ਸਿਮਰਨ ਨੂੰ ਨਾ ਕਿਹਾ ਨਾ, ਤਾਂ ਉਹਨਾਂ ਦੀ ਇੱਜ਼ਤ ਦਾ ਸਵਾਲ ਬਣ ਜਾਵੇਗਾ ਅਤੇ ਜੇ ਜਸਪ੍ਰੀਤ ਵਾਲੇ ਮੁੱਕਰ ਗਏ ਤਾਂ ਤੂੰ ਦੋਵਾਂ ਤੋਂ ਹੱਥ ਧੋ ਬੈਠੇਂਗਾ।" ਮੈਂ ਪਰੇਸ਼ਾਨ ਹੋ ਗਿਆ। ਮੇਰੇ ਦਿਮਾਗ ਵਿੱਚ ਸਿਰਫ ਇੱਕ ਗੱਲ ਸੀ, ਮੇਰੇ ਪਿਓ ਦੀ ਇੱਛਾ। ਮੈਂ ਸੋਚਿਆ ਵੀ ਜੇ ਮੈਂ ਸਿਮਰਨ ਨੂੰ ਨਾ ਕਹਿ ਦਿੱਤਾ ਤਾਂ ਜਸਪ੍ਰੀਤ ਵਾਲੇ ਮੁੱਕਰ ਗਏ ਤਾਂ ਮੇਰੇ ਪਿਓ ਦਾ ਸੁਪਨਾ ਟੁੱਟ ਜਾਵੇਗਾ। ਮੈਂ ਬੀਰੂ ਦੀ ਚੇਤਾਵਨੀ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਮੈਂ ਸੋਚਿਆ ਵੀ ਮੈਂ ਵਿਆਹ ਵਾਲੇ ਦਿਨ ਤੱਕ ਸਿਮਰਨ ਵਾਲੇ ਰਿਸ਼ਤੇ ਨੂੰ ਰੱਦ ਕਰ ਦਿਆਂਗਾ, ਆਪੇ ਹੌਲੀ-ਹੌਲੀ ਇੱਕ ਅੱਧਾ ਪੱਕਾ ਮੁੱਕਰ ਜਾਵੇਗਾ। ਮੈਨੂੰ ਪੂਰਾ ਯਕੀਨ ਸੀ ਵੀ ਮੇਰੀ ਸ਼ਕਲ ਦੇਖ ਕੇ ਅਤੇ ਮੇਰਾ ਘਰ-ਬਾਰ ਅੱਗੇ ਪਿੱਛੋਂ ਪਤਾ ਕਰਕੇ ਇਹਨਾਂ ਵਿੱਚੋਂ ਇੱਕ ਪੱਕਾ ਮੁੱਕਰ ਜਾਵੇਗਾ। ਬਲਕਿ ਮੈਨੂੰ ਤਾਂ ਡਰ ਇਸ ਚੀਜ਼ ਦਾ ਸੀ ਵੀ ਇਹ ਕਿਤੇ ਦੋਵੇਂ ਨਾ ਮੁੱਕਰ ਜਾਣ, ਇਹਨਾਂ ਦੋਵਾਂ ਤੋਂ ਮੈਂ ਹੱਥ ਨਾ ਧੋ ਬੈਠਾਂ। ਮੈਨੂੰ ਤਾਂ ਆਹ ਪਰਵਾਹ ਸੀ, ਲੇਕਿਨ ਰੱਬ ਨੇ ਸ਼ਾਇਦ ਮੇਰੇ ਵਾਸਤੇ ਕੁਝ ਹੋਰ ਸੋਚ ਰੱਖਿਆ ਸੀ। ਮੇਰੇ ਪਿਓ ਦੀ ਹਾਲਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਸੀ। ਮੈਂ ਨਹੀਂ ਚਾਹੁੰਦਾ ਸੀ ਵੀ ਉਹਨਾਂ ਨੂੰ ਇਸ ਗੜਬੜ ਦਾ ਪਤਾ ਲੱਗੇ। ਮੇਰੀ ਭੈਣ ਸੀਮੋ ਆਪਣੇ ਸਹੁਰੇ ਦੇ ਘਰ ਸੀ ਅਤੇ ਮੇਰੇ ਚਾਚੇ ਤਾਏ ਸਾਰੇ ਆਪਣੀਆਂ ਜ਼ਿੰਦਗੀਆਂ ਵਿੱਚ ਮਗਨ। ਮੈਂ ਫੈਸਲਾ ਲਿਆ ਵੀ ਮੈਂ ਆਪਣੇ ਪਰਿਵਾਰ ਨੂੰ ਸਿਰਫ ਜਸਪ੍ਰੀਤ ਵਾਲੇ ਵਿਆਹ ਬਾਰੇ ਦੱਸਾਂਗਾ। ਸਿਮਰਨ ਵਾਲੇ ਰਿਸ਼ਤੇ ਨੂੰ ਲੁਕਾਉਣ ਦੇ ਲਈ ਮੈਂ ਇੱਕ ਝੂਠ ਬੋਲਾਂਗਾ। ਮੈਂ ਆਪਣੇ ਚਾਚੇ ਨੂੰ ਕਿਹਾ, "ਉਹ ਚਾਚਾ ਜੀ, ਸਿਮਰਨ ਦੇ ਪਰਿਵਾਰ ਨਾਲ ਮੁਲਾਕਾਤ ਸਿਰਫ ਚਾਰ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਸੀ। ਮੇਰਾ ਵਿਆਹ ਤਾਂ ਜਸਪ੍ਰੀਤ ਨਾਲ ਹੀ ਹੈ, ਪਰ ਮੇਰੇ ਦਿਲ ਦੇ ਵਿੱਚ ਇੱਕ ਡਰ ਸੀ ਵੀ ਜੇ ਜਸਪ੍ਰੀਤ ਵਾਲੇ ਮੁੱਕਰ ਗਏ ਤਾਂ ਸਿਮਰਨ ਮੇਰੀ ਆਖਰੀ ਉਮੀਦ ਸੀ। ਮੈਂ ਸਮਾਂ ਲੰਘਣ ਦਿੱਤਾ ਅਤੇ ਸਿਮਰਨ ਵਾਲੇ ਰਿਸ਼ਤੇ ਨੂੰ ਨਾ ਨਹੀਂ ਕਹੀ। ਵਿਆਹ ਦਾ ਦਿਨ ਨੇੜੇ ਆ ਗਿਆ। ਮੇਰੇ ਪਿਓ ਨੂੰ ਮੇਰੇ ਚਾਚੇ ਨੇ ਵੀਲ ਚੇਅਰ ਤੇ ਬਿਠਾਇਆ। ਉਹਨਾਂ ਦੇ ਮੂੰਹ ਤੇ ਇੱਕ ਹਲਕੀ ਜਿਹੀ ਮੁਸਕਰਾਹਟ ਸੀ। ਮੇਰੀ ਬਰਾਤ ਨਿਕਲੀ। ਸਾਰਾ ਪਿੰਡ ਸਾਡੇ ਨਾਲ ਸੀ। ਢੋਲ ਦੀਆਂ ਥਾਪਾਂ, ਔਰਤਾਂ ਦੇ ਗੀਤ ਅਤੇ ਮੁੰਡਿਆਂ ਦੀ ਸੀਟੀਆਂ ਨੇ ਮਾਹੌਲ ਨੂੰ ਰੰਗੀਨ ਕਰ ਦਿੱਤਾ। ਪਰ ਜਦੋਂ ਅਸੀਂ ਖੈੜੇ ਵਾਲਿਆਂ ਦੇ ਪਿੰਡ ਪਹੁੰਚੇ ਤਾਂ ਸਾਹਮਣੇ ਦੋ ਦੋ ਟੈਂਟ ਵੇਖ ਕੇ ਮੇਰਾ ਦਿਲ ਡੁੱਬਣ ਲੱਗ ਪਿਆ। ਮੈਂ ਬਹੁਤ ਵਾਰ ਹਿੰਮਤ ਕੀਤੀ ਵੀ ਕਿਸੇ ਇੱਕ ਨੂੰ ਨਾ ਕਹਿ ਦੇ ਬੈਠਾ, ਲੇਕਿਨ ਸਮਾਂ ਆਪਣੀ ਗਤੀ ਨਾਲ ਲੰਘ ਚੁੱਕਿਆ ਸੀ। ਹੁਣ ਮੇਰੇ ਅੱਗੇ ਕੋਈ ਵੀ ਵਿਕਲਪ ਨਹੀਂ ਬਚਿਆ। ਹੁਣ ਬਸ ਜੋ ਕੁਝ ਹੈ ਇਹ ਮੇਰੇ ਸਾਹਮਣੇ ਸੀ। ਇੱਕ ਟੈਂਟ ਸੀ ਜਸਪ੍ਰੀਤ ਦੇ ਘਰ ਦੇ ਬਾਹਰ, ਜਿੱਥੇ ਉਹਨਾਂ ਦੇ ਰਿਸ਼ਤੇਦਾਰ ਮੇਰੀ welcome ਕਰ ਰਹੇ ਸਨ। ਦੂਜੇ ਟੈਂਟ ਵਿੱਚ ਵੀ ਸਿਮਰਨ ਦਾ ਪਰਿਵਾਰ ਮੇਰੀ ਬਰਾਤ ਦੀ ਉਡੀਕ ਕਰ ਰਿਹਾ ਸੀ। ਮੇਰੇ ਚਾਚੇ ਨੇ ਮੈਨੂੰ ਝਿੜਕਿਆ, "ਉਹ ਸੁੱਖੇ, ਆ ਕੀ ਸਿਆਪਾ ਏ? ਤੂੰ ਸਾਨੂੰ ਸਿਮਰਨ ਵਾਲੀ ਗੱਲ ਕਿਉਂ ਨਹੀਂ ਦੱਸੀ?" ਮੈਂ ਸਿਰਫ ਸਿਰ ਝੁਕਾਇਆ। ਮੇਰੇ ਮੂੰਹੋਂ ਬੋਲ ਤੱਕ ਨਹੀਂ ਨਿਕਲ ਰਹੇ ਸਨ। ਬੀਰੂ ਵਿਚੋਲਾ, ਜਿਹੜਾ ਸਾਰੇ ਝੰਜਟ ਦੀ ਜੜ ਸੀ, ਕਿੱਥੇ ਗਾਇਬ ਸੀ, ਕੋਈ ਨਹੀਂ ਜਾਣਦਾ ਸੀ। ਮੈਂ ਉਸ ਨੂੰ ਫੋਨ ਕੀਤਾ, ਪਰ ਉਸ ਦਾ ਫੋਨ ਵੀ ਬੰਦ ਸੀ। ਮੇਰੇ ਦਿਲ ਵਿੱਚ ਸਿਰਫ ਇੱਕ ਸਵਾਲ ਸੀ, ਉਹ ਹੁਣ ਕੀ ਕਰੀਏ? ਮੈਨੂੰ ਪਹਿਲਾਂ ਜਸਪ੍ਰੀਤ ਨਾਲ ਮਿਲਣ ਦਾ ਮੌਕਾ ਮਿਲਿਆ। ਉਹ ਲਾਲ ਜੋੜੇ ਵਿੱਚ, ਸਿਰ ਤੇ ਚੁੰਨੀ ਨਾਲ ਬੜੀ ਸੋਹਣੀ ਲੱਗ ਰਹੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਡਰ ਅਤੇ ਗੁੱਸਾ ਸੀ। ਉਸਨੇ ਮੈਨੂੰ ਕਿਹਾ, "ਸੁਖਵਿੰਦਰ, ਤੁਸੀਂ ਸਿਮਰਨ ਨਾਲ ਵੀ ਵਿਆਹ ਕਰਨ ਦੀ ਗੱਲ ਕੀਤੀ ਹੈ। ਮੈਂ ਸੋਚਿਆ ਸੀ ਤੁਸੀਂ ਸਿੱਧੇ ਸਾਦੇ ਹੋ।" ਪਰ ਮੈਂ ਉਹਦੇ ਸਾਹਮਣੇ ਹੱਥ ਜੋੜ ਕੇ ਕਿਹਾ, "ਜਸਪ੍ਰੀਤ, ਇਹ ਸਭ ਬੀਰੂ ਦੀ ਗਲਤੀ ਹੈ। ਮੈਂ ਸਿਰਫ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ।" ਫਿਰ ਮੈਨੂੰ ਸਿਮਰਨ ਦੇ ਨਾਲ ਮਿਲਣ ਲਈ ਦੂਜੇ ਟੈਂਟ ਵਿੱਚ ਲਿਜਾਇਆ ਗਿਆ। ਸਿਮਰਨ ਦੇ ਮੂੰਹ ਤੇ ਗੁੱਸਾ ਅਤੇ ਅੱਖਾਂ ਵਿੱਚ ਅੱਥਰੂ ਸਨ। ਉਸਨੇ ਕਿਹਾ, "ਸੁਖਵਿੰਦਰ, ਤੁਸੀਂ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਮੇਰੇ ਪਿਓ ਨੇ ਸਾਰੇ ਪਿੰਡ ਵਿੱਚ ਮੇਰੇ ਵਿਆਹ ਦੀਆਂ ਤਿਆਰੀਆਂ ਕੀਤੀਆਂ ਨੇ। ਜੇ ਤੁਸੀਂ ਮੇਰੇ ਨਾਲ ਵਿਆਹ ਨਾ ਕੀਤਾ ਨਾ, ਸਾਡੀ ਬਦਨਾਮੀ ਹੋ ਜਾਵੇਗੀ। ਮੈਂ ਕੁਝ ਗਲਤ ਕਰ ਬੈਠੀ ਤਾਂ ਫਿਰ ਇਸ ਤੇ ਜ਼ਿੰਮੇਵਾਰ ਸਿਰਫ ਤੁਸੀਂ ਹੋਵੋਗੇ।" ਮੈਂ ਉਸ ਦੀਆਂ ਅੱਖਾਂ ਵਿੱਚ ਦੇਖਿਆ ਅਤੇ ਮੇਰਾ ਦਿਲ ਪਿਘਲ ਗਿਆ। ਮੈਂ ਸੋਚਿਆ, ਇਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ, ਮੈਂ ਕਿਵੇਂ ਹੁਣ ਇਸ ਮੌਕੇ ਤੇ ਨਾ ਕਹਿ ਸਕਦਾ ਹਾਂ? ਆਖਿਰਕਾਰ ਬੀਰੂ ਵਿਚੋਲਾ ਮਿਲ ਗਿਆ। ਉਹ ਪਿੰਡ ਦੇ ਵਿੱਚ ਹੀ ਚਾਹ ਵਾਲੀ ਹੱਟੀ ਤੇ ਲੁਕਿਆ ਬੈਠਾ ਸੀ। ਜਦੋਂ ਮੇਰੇ ਜਾਣਕਾਰਾਂ ਨੇ ਉਸ ਨੂੰ ਘੇਰਿਆ ਤਾਂ ਉਸਨੇ ਸਾਰੀ ਗੱਲ ਸਵੀਕਾਰ ਕਰ ਲਈ। ਬੀਰੂ ਨੇ ਜਾਣਬੁੱਝ ਕੇ ਰਿਸ਼ਤੇ ਪੱਕੇ ਕੀਤੇ ਸਨ, ਕਿਉਂਕਿ ਉਸ ਨੂੰ ਜਸਪ੍ਰੀਤ ਦੇ ਪਿਓ ਤੋਂ ਪੰਜਾਹ ਹਜ਼ਾਰ ਰੁਪਏ, ਸਿਮਰਨ ਦੇ ਪਿਓ ਤੋਂ ਤੀਹ ਹਜ਼ਾਰ ਰੁਪਏ ਮਿਲੇ ਸਨ। ਉਹ ਸੋਚ ਰਿਹਾ ਸੀ ਵੀ ਜੇ ਇੱਕ ਰਿਸ਼ਤਾ ਪੱਕਾ ਹੋ ਗਿਆ ਤਾਂ ਉਹ ਦੋਵਾਂ ਦੀ ਫੀਸ ਰੱਖ ਲਵੇਗਾ, ਜੇ ਦੋਵੇਂ ਪੱਕੇ ਹੋ ਗਏ ਤਾਂ ਵੀ ਉਹਦਾ ਫਾਇਦਾ।
ਇਹ ਸੁਣ ਕੇ ਮੇਰਾ ਗੁੱਸਾ ਵੀ ਸੱਤਵੇਂ ਅਸਮਾਨ ਤੇ ਸੀ। ਮੈਂ ਬੀਰੂ ਨੂੰ ਕਿਹਾ, ਤੁਸੀਂ ਮੇਰੀ ਜ਼ਿੰਦਗੀ ਨਾਲ ਖਿਲਵਾੜ ਕੀਤਾ, ਪਰ ਹੁਣ ਸਵਾਲ ਸੀ ਵੀ ਇਸ ਗੜਬੜ ਦਾ ਹੱਲ ਕੀ ਹੈ? ਮੈਂ ਜਸਪ੍ਰੀਤ ਅਤੇ ਸਿਮਰਨ ਦੋਵਾਂ ਨਾਲ ਇਕੱਲੇ-ਇਕੱਲੇ ਗੱਲ ਕੀਤੀ। ਜਸਪ੍ਰੀਤ ਨੇ ਕਿਹਾ ਵੀ ਸੁਖਵਿੰਦਰ, ਮੈਂ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ, ਪਰ ਜੇ ਸਿਮਰਨ ਦੀ ਇੱਜ਼ਤ ਗਈ ਤਾਂ ਮੈਂ ਪਿੱਛੇ ਹਟ ਜਾਵਾਂਗੀ, ਮੇਰੇ ਪਿਓ ਦੀ ਵੀ ਬਦਨਾਮੀ ਹੋ ਜਾਵੇਗੀ। ਸਿਮਰਨ ਨੇ ਕਿਹਾ, ਮੇਰੇ ਪਰਿਵਾਰ ਨੇ ਸਾਰੇ ਪਿੰਡ ਵਿੱਚ ਮੇਰੇ ਵਿਆਹ ਦੀਆਂ ਗੱਲਾਂ ਕੀਤੀਆਂ ਨੇ, ਜੇ ਇਹ ਵਿਆਹ ਨਾ ਹੋਇਆ ਨਾ ਤਾਂ ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਾਂਗੇ। ਮੈਂ ਦੋਵਾਂ ਦੀਆਂ ਗੱਲਾਂ ਸੁਣ ਕੇ ਪਰੇਸ਼ਾਨ ਸੀ। ਮੇਰੇ ਦਿਲ ਵਿੱਚ ਜਸਪ੍ਰੀਤ ਲਈ ਪਿਆਰ ਸੀ, ਪਰ ਸਿਮਰਨ ਦੀਆਂ ਅੱਖਾਂ ਵਿੱਚ ਦਰਦ ਦੇਖ ਕੇ ਮੈਂ ਟੁੱਟ ਗਿਆ ਸੀ। ਮੈਂ ਸਾਰੀ ਗੱਲ ਉੱਥੋਂ ਦੇ ਮੋਤਬਾਰ ਸੱਜਣਾਂ ਤੇ ਛੱਡ ਦਿੱਤੀ। ਉਹਨਾਂ ਨੇ ਵੀ ਸਾਰੀ ਗੱਲ ਨੂੰ ਸਮਝਿਆ। ਸਾਰੀ ਚੀਜ਼ਾਂ ਸਮਝਣ ਤੋਂ ਬਾਅਦ ਉਹਨਾਂ ਅਜੀਬ ਜਿਹਾ ਫੈਸਲਾ ਲਿਆ ਕਿ ਜਸਪ੍ਰੀਤ ਨਾਲ ਵਿਆਹ ਕੀਤਾ ਜਾਵੇ, ਪਰ ਸਿਮਰਨ ਦੀ ਘਰ ਦੀ ਇੱਜ਼ਤ ਬਚਾਉਣ ਦੇ ਲਈ ਸਿਮਰਨ ਦੇ ਨਾਲ ਵੀ ਵਿਆਹ ਦੀ ਰਸਮ ਪੂਰੀ ਕੀਤੀ ਜਾਵੇ। ਇਸ ਤਰ੍ਹਾਂ ਮੈਂ ਜਸਪ੍ਰੀਤ ਨਾਲ ਵਿਆਹ ਕੀਤਾ, ਪਰ ਸਿਮਰਨ ਦੀ ਇੱਜ਼ਤ ਬਚਾਉਣ ਦੇ ਲਈ ਮੈਂ ਸਿਮਰਨ ਨਾਲ ਵੀ ਵਿਆਹ ਦੀ ਰਸਮ ਪੂਰੀ ਕੀਤੀ। ਪਰ ਮੈਂ ਸਿਮਰਨ ਨੂੰ ਸਾਫ਼ ਕਹਿ ਦਿੱਤਾ ਵੀ ਸਿਮਰਨ, ਇਹ ਵਿਆਹ ਸਿਰਫ ਤੇਰੀ ਅਤੇ ਤੇਰੇ ਪਰਿਵਾਰ ਦੀ ਇੱਜ਼ਤ ਬਚਾਉਣ ਦੇ ਲਈ ਹੈ, ਮੈਂ ਸਿਰਫ ਜਸਪ੍ਰੀਤ ਨਾਲ ਹੀ ਘਰ ਜਾਵਾਂਗਾ। ਇਹ ਸੁਣ ਕੇ ਸਿਮਰਨ ਦੀਆਂ ਅੱਖਾਂ ਵਿੱਚ ਵੀ ਅੱਥਰੂ ਆ ਗਏ, ਪਰ ਉਸਨੇ ਸਿਰ ਹਿਲਾਇਆ। ਉਸਨੇ ਕਿਹਾ, ਅੱਜ ਸੁਖਵਿੰਦਰ ਤੁਸੀਂ ਸਾਡੀ ਇੱਜ਼ਤ ਬਚਾ ਲਈ ਹੈ, ਮੈਂ ਤੁਹਾਡਾ ਇਹ ਅਹਿਸਾਨ ਕਦੇ ਨਹੀਂ ਭੁੱਲਾਂਗੀ। ਸਿਮਰਨ ਦੇ ਪਿਓ ਜਗਤਾਰ ਸਿੰਘ ਨੇ ਵੀ ਮੰਨ ਲਿਆ ਵੀ ਇਹ ਸਭ ਬੀਰੂ ਦੀ ਗਲਤੀ ਸੀ ਅਤੇ ਉਹਨਾਂ ਨੇ ਮੇਰੇ ਨਾਲ ਵਿਆਹ ਦਾ ਦਾਅਵਾ ਛੱਡ ਦਿੱਤਾ। ਪਰ ਇੱਥੇ ਇੱਕ ਹੋਰ ਮੋੜ ਸੀ। ਸਿਮਰਨ ਦੀ ਛੋਟੀ ਭੈਣ ਨੇ ਪਿੰਡ ਵਿੱਚ ਬੀਰੂ ਵਿਚੋਲੇ ਦੀਆਂ ਕਰਤੂਤਾਂ ਦੀ ਪੋਲ ਖੋਲ੍ਹ ਦਿੱਤੀ। ਬੀਰੂ ਨੂੰ ਪਿੰਡ ਦੀ ਪੰਚਾਇਤ ਵਿੱਚ ਬੁਲਾਇਆ ਗਿਆ ਅਤੇ ਉਸ ਨੂੰ ਸਾਰੇ ਪੈਸੇ ਸੂਦ ਸਮੇਤ ਦਸ ਗੁਣੇ ਕਰਕੇ ਵਾਪਸ ਮੋੜਨੇ ਪਏ। ਸਿਮਰਨ ਨੇ ਫੈਸਲਾ ਕੀਤਾ ਕਿ ਉਹ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜੀਵੇਗੀ ਅਤੇ ਕੁਝ ਮਹੀਨਿਆਂ ਬਾਅਦ ਉਸ ਦਾ ਵਿਆਹ ਇੱਕ ਚੰਗੇ ਮੁੰਡੇ ਨਾਲ ਹੋ ਗਿਆ। ਮੈਂ ਜਸਪ੍ਰੀਤ ਨਾਲ ਘਰ ਵਸਾਇਆ। ਮੇਰੇ ਪਿਓ ਨੇ ਮੇਰਾ ਵਿਆਹ ਵੇਖਿਆ ਅਤੇ ਉਹਨਾਂ ਦੀ ਆਖਰੀ ਇੱਛਾ ਪੂਰੀ ਹੋ ਗਈ। ਕੁਝ ਮਹੀਨਿਆਂ ਬਾਅਦ ਪਿਓ ਨੂੰ ਵੀ ਸਾਹ ਛੱਡ ਗਏ, ਪਰ ਉਹਨਾਂ ਦੇ ਮੂੰਹ ਤੇ ਸਕੂਨ ਸੀ। ਮੇਰੇ ਪਿੰਡ ਵਿੱਚ ਅੱਜ ਵੀ ਇਹ ਕਹਾਣੀ ਸੁਣਾਈ ਜਾਂਦੀ ਹੈ ਅਤੇ ਲੋਕ ਹੱਸਦੇ ਨੇ ਵੀ ਸੁੱਖੇ ਨੇ ਦੋ ਦੋ ਵੋਟੀਆਂ ਨਾਲ ਵਿਆਹ ਕਰ ਲਿਆ ਸੀ, ਪਰ ਅਸਲੀਅਤ ਦੇ ਵਿੱਚ ਇਹ ਕਹਾਣੀ ਸੱਚਾਈ ਅਤੇ ਇੱਜ਼ਤ ਦੀ ਸੀ। ਇਸ ਕਹਾਣੀ ਵਿੱਚੋਂ ਸਾਨੂੰ ਸਿੱਖਿਆ ਮਿਲਦੀ ਹੈ ਵੀ ਸੱਚਾਈ ਅਤੇ ਸਮਝਦਾਰੀ ਨਾਲ ਹਰ ਮੁਸ਼ਕਲ ਦਾ ਹੱਲ ਨਿਕਲ ਸਕਦਾ ਹੈ। ਰਿਸ਼ਤੇ ਬਣਾਉਣ ਦੇ ਵਿੱਚ ਇੱਜ਼ਤ ਅਤੇ ਵਿਸ਼ਵਾਸ ਸਭ ਤੋਂ ਅਹਿਮ ਹੁੰਦੇ ਨੇ ਅਤੇ ਸਭ ਤੋਂ ਵੱਡੀ ਗੱਲ, ਚੱਕਰਬਾਜ਼ ਵਿਚੋਲਿਆਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ। ਤਾਂ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਸ ਸੁੱਖੇ ਦੀ ਘਟਨਾ? ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਜੀ। ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।